ਸੰਗਰੂਰ ਲੋਕ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਚੋਣ ਪ੍ਰਚਾਰ ਲਈ ਧੂਰੀ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਜਨ ਸਭਾਵਾਂ ਨੂੰ ਸੰਬੋਧਨ ਕੀਤਾ। ਇਸ ਮੌਕੇ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਭਗਵੰਤ ਮਾਨ ਦੇ ਭੈਣ ਵੀ ਹਾਜ਼ਰ ਰਹੇ। ਇਸ ਮੌਕੇ ਡਾਕਟਰ ਗੁਰਪ੍ਰੀਤ ਕੌਰ ਨੇ ਲੋਕਾਂ ਨੂੰ ਮੁੱਖ ਮੰਤਰੀ ਵੱਲੋਂ ਧੂਰੀ ਵਿੱਚ ਕੀਤੇ ਵਿਕਾਸ ਕੰਮਾਂ ਦੇ ਆਧਾਰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਵੋਟ ਦੇਣ ਦੀ ਅਪੀਲ ਕੀਤੀ।
ਪਹਿਲਾਂ ਤਾਂ ਮੈਂ ਬਿੱਲੂ ਜੀ ਦਾ ਤੇ ਸਾਡੇ ਭੈਣ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਤਾਂ ਜੋ ਅਸੀਂ ਇਕਜੁੱਟ ਹੋ ਸਕੀਏ, ਮਿਲ ਸਕੀਏ ਤੇ ਆਪਣੀਆਂ ਗੱਲਾਂ ਬਾਤਾਂ ਸਾਂਝੀਆਂ ਕਰ ਸਕੀਏ। ਤੁਸੀਂ ਜਾਣਦੇ ਹੋ ਕਿ ਮਗਰਲੇ ਦੋ ਸਾਲ ਤੋਂ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ। ਤੁਸੀਂ ਧੂਰੀ ਤੋਂ ਇੱਕ ਐਮਐਲਏ ਨਹੀਂ, ਇੱਕ ਮੁੱਖ ਮੰਤਰੀ ਚੁਣ ਕੇ ਭੇਜਿਆ। ਜੇ ਆਪਾਂ ਗੱਲ ਕਰ ਲਈਏ ਵਿਕਾਸ ਕਾਰਜਾਂ ਦੀ, ਧੂਰੀ ਲਈ ਮਾਨ ਸਾਹਿਬ ਨੇ ਕੀ ਕੀ ਕੰਮ ਕਰੇ ਨੇ। ਸੋ ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਟੋਲ ਪਲਾਜ਼ਾ ਸੀ, ਧੂਰੀ ਦੀ ਐਂਟਰੀ ਕਰਨੀ ਹੈ, ਇੱਕ ਪਰਚੀ ਕਟਾ ਕੇ ਆਉਣਾ ਪੈਂਦਾ ਸੀ। ਪਤਾ ਨਹੀਂ ਸੜਕ ਤਾਂ ਜਮਾਂ ਟੁੱਟੀ ਹੁੰਦੀ ਸੀ, ਕਿਹੜੀ ਗੱਲ ਦਾ ਟੋਲ ਥੋਤੋਂ ਲਈ ਜਾਂਦੇ ਸੀ, ਮੈਨੂੰ ਤਾਂ ਇਹ ਨਹੀਂ ਸੀ ਸਮਝ ਲੱਗਦੀ। ਸੋ ਪਹਿਲੇ ਆਧਾਰ ਤੇ ਉਹ ਟੋਲ ਪਲਾਜ਼ਾ ਚੱਕਿਆ ਗਿਆ। ਕੁੱਲ ਪੰਜਾਬ 'ਚ ਸੋਲਾਂ ਟੋਲ ਪਲਾਜ਼ੇ ਮਾਨ ਸਾਹਿਬ ਨੇ ਬੰਦ ਕੀਤੇ ਨੇ, ਜਿਹਦੇ ਕਰਕੇ ਇੱਕ ਇੱਕ ਟੋਲ ਪਲਾਜ਼ਾ ਪੰਜਾਹ ਪੰਜਾਹ ਲੱਖ ਰੁਪਏ 'ਚ ਆਮ ਆਦਮੀ ਨੂੰ ਪੈ ਰਿਹਾ ਸੀਗਾ, ਜਿਹੜੀਆਂ ਤੁਹਾਡੇ ਜੇਬਾਂ 'ਚ ਪੈਸਾ ਜਾ ਰਿਹਾ ਸੀਗਾ। ਸੋ ਉਹ ਬੰਦ ਕਰਾਏ। ਜਿਹੜਾ ਧੂਰੀ ਦਾ ਸੂਆ ਸੀਗਾ, ਹਮੇਸ਼ਾ ਗੱਲ ਸੁਣਨ ਨੂੰ ਮਿਲਦੀ ਸੀ ਵੀ ਸੂਆ ਢੱਕਿਆ ਜਾਵੇ ਜੀ, ਬਹੁਤ ਵੱਡੀ ਸਮੱਸਿਆ ਸੀਗੀ ਧੂਰੀ ਦੀ। ਮੈਨੂੰ ਲੱਗਦਾ ਮੇਨ ਸਮੱਸਿਆ ਹੀ ਆਹੀ ਸੀਗੀ ਕਿ ਜਿਹਦੇ ਕਰਕੇ ਬਿਮਾਰੀਆਂ ਫੈਲਦੀਆਂ ਸੀ, ਬੱਚਿਆਂ ਨਾਲ ਕਈ ਵਾਰੀ ਹਾਦਸੇ ਹੋ ਚੁੱਕੇ ਨੇ। ਹਾਂਜੀ ਬਿਲਕੁਲ। ਸੋ ਉਹ ਵੀ ਢੱਕਿਆ, ਜਿਹਦੇ ਕਰਕੇ ਤੇਤੀ ਕਰੋੜ ਰੁਪਏ ਜਿਹਦੇ ਤੇ ਲੱਗਾ, ਤੇ ਅੱਜ ਉੱਥੇ ਮਾਵਾਂ ਭੈਣਾਂ ਸੈਰ ਵੀ ਕਰਦੀਆਂ ਨੇ, ਬੱਚੇ ਖੇਡ ਵੀ ਰਹੇ ਨੇ। ਬਾਕੀ ਤਿੰਨ ਚਾਰ ਕਰੋੜ ਰੁਪਏ ਦੀ ਲਾਗਤ ਨਾਲ ਉੱਥੇ ਬਿਊਟੀਫਿਕੇਸ਼ਨ ਦਾ ਵੀ ਕੰਮ ਹੋ ਰਿਹਾ, ਬੈਂਚ ਲੱਗਣਗੇ ਤਾਂ ਜੋ ਮਾਵਾਂ ਭੈਣਾਂ ਸੈਰ ਕਰਦੀਆਂ, ਬੈਠਣਾ ਹੋਇਆ ਬੈਠ ਸਕਣ, ਬੱਚੇ ਖੇਡ ਸਕਣ। ਸੋ ਇਹੋ ਜਿਹੇ ਕੰਮ। ਸਿਵਲ ਹਸਪੀਟਲ ਦੀ ਜੇ ਆਪਾਂ ਗੱਲ ਕਰ ਲਈਏ, ਇੱਕ ਰੈਫਰਲ ਰੈਫਰਲ ਸੈਂਟਰ ਬਣਿਆ ਹੋਇਆ ਸੀਗਾ। ਹਮੇਸ਼ਾ ਮਰੀਜ਼ ਨੂੰ ਇੱਥੋਂ ਭੇਜਣਾ ਹੀ ਪੈਂਦਾ ਸੀ। ਕੋਈ ਕਹਿੰਦਾ ਸੀ ਡੀਐਮਸੀ ਲੈ ਜਾਓ, ਕੋਈ ਕਹਿੰਦਾ ਸੀ ਰਜਿੰਦਰਾ ਲੈ ਜਾਓ, ਇੱਥੇ ਇਲਾਜ ਨਹੀਂ ਹੋਣਾ, ਇੱਥੇ ਬਚਣਾ ਨਹੀਂ। ਸੋ ਮਾਨ ਸਾਹਿਬ ਨੇ ਬਾਈ ਕਰੋੜ ਰੁਪਈਆ ਸਿਵਲ ਹਸਪੀਟਲ ਨੂੰ ਦਿੱਤਾ ਤਾਂ ਜੋ ਜਿਹੜੇ ਸਾਡੇ ਧੀਆਂ ਪੁੱਤ ਨੇ ਉਹਨਾਂ ਦਾ ਇਲਾਜ ਇੱਥੇ ਹੋ ਸਕੇ, ਜਿਹੜੇ ਤੁਹਾਡਾ ਪੈਸਾ ਆਮ ਆਦਮੀ ਦਾ ਉਹ ਬਚ ਸਕੇ। ਸੋ ਇੱਥੇ ਵਧੀਆ ਤੋਂ ਵਧੀਆ ਆਧੁਨਿਕ ਮਸ਼ੀਨਾਂ ਵੀ ਤੇ ਵਧੀਆ ਸਪੈਸ਼ਲਿਸਟ ਡਾਕਟਰ ਵੀ ਮੁਹੱਈਆ ਕਰਾਏ ਜਾਣਗੇ। ਇਹ ਮਾਨ ਸਾਹਿਬ ਦੀ ਸੋਚ ਹੈ। ਆਪਾਂ ਨੂੰ ਸਭ ਨੂੰ ਪਤਾ ਕਿ ਇੱਕ ਤਰੀਕ ਨੂੰ ਆਉਣ ਵਾਲੀ ਨੂੰ ਲੋਕ ਸਭਾ ਚੋਣਾਂ ਨੇ। ਆਪਾਂ ਜਾਣਦੇ ਹਾਂ ਕਿ ਚੰਗੇ ਮਾੜੇ 'ਚ ਫਰਕ ਵੀ ਆਪਾਂ ਜਾਣਦੇ ਹਾਂ। ਆਪਾਂ ਆਪਣੇ ਬੱਚਿਆਂ ਨੂੰ ਵੀ ਸਿਖਾਉਂਦੇ ਹਾਂ ਵੀ ਚੰਗੇ ਮਾੜੇ 'ਚ ਫਰਕ ਕਰੀਏ। ਤੁਹਾਨੂੰ ਸਭ ਨੂੰ ਪਤਾ ਹੈ ਪੁਰਾਣੀਆਂ ਸਰਕਾਰਾਂ ਨੇ ਇੱਥੇ ਕੋਈ ਗੌਰ ਨਹੀਂ ਕੀਤਾ ਧੂਰੀ ਤੇ। ਜਦੋਂ ਦੇਖਿਆ ਕਿ ਮੈਂ ਵੀ ਦੇਖਿਆ ਤੇ ਮੈਨੂੰ ਬਹੁਤ ਦਿਲ ਨੂੰ, ਕਈ ਥਾਵਾਂ ਤੇ ਤਾਂ ਜਾਂਦੀ ਸੀ ਤੇ ਲੋਕ ਵਾਰਡਾਂ 'ਚ ਮਿਲ ਕੇ ਕਹਿੰਦੇ ਸੀ ਵੀ ਪੀਣ ਵਾਲਾ ਪਾਣੀ ਨਹੀਂ ਹੈਗਾ ਜੀ, ਪਾਣੀ ਮੁਹੱਈਆ ਕਰਾਇਆ ਜਾਵੇ। ਸੋ ਇਹੋ ਜਿਹੇ ਛੋਟੇ ਛੋਟੇ ਕੰਮ ਨੇ ਕਿ ਮਗਰਲੇ ਸੱਤਰ ਸਾਲਾਂ ਤੋਂ ਇਹ ਲੋਕ ਇਹ ਕੰਮ ਕਰ ਨਹੀਂ ਸੀ ਸਕਦੇ। ਪਾਣੀ, ਖਾਣਾ, ਇਹ ਤਾਂ ਬੇਸਿਕ ਨੀਡਸ ਨੇ ਜਿਹਨੂੰ ਆਪਾਂ ਕਹਿੰਦੇ ਆ। ਸੋ ਇਹੋ ਜਿਹੇ ਕੰਮ ਜਦੋਂ ਮੈਂ ਮਾਨ ਸਾਹਿਬ ਨੂੰ ਜਾ ਕੇ ਕਿਹਾ, ਮੈਂ ਕਿਹਾ ਮੇਰੇ ਦਿਲ ਨੂੰ ਕੁਝ ਹੁੰਦਾ ਹੈ ਜਦੋਂ ਬੀਬੀਆਂ ਆ ਕੇ ਕਹਿੰਦੀਆਂ ਨੇ ਵੀ ਵੀ ਪੁੱਤ ਸਾਨੂੰ ਪਾਣੀ ਵੀ ਨਹੀਂ ਮਿਲਦਾ, ਕਿਸੇ ਘਰੋਂ ਮੰਗਣਾ ਪੈਂਦਾ, ਕਈ ਵਾਰੀ ਟੂਟੀ ਨਹੀਂ ਆਉਂਦੀ। ਸੋ ਇਹੋ ਜਿਹੇ ਛੋਟੇ ਛੋਟੇ ਕੰਮ ਨੇ ਤਾਂ।
ਜੇ ਸਰਕਾਰ ਦੀ ਨੀਅਤ ਹੋਵੇ ਸੱਚੀ ਤੇ ਇਹ ਕੰਮ ਕੋਈ ਬਹੁਤ ਵੱਡੇ ਨਹੀਂ ਹੈਗੇ, ਖਜ਼ਾਨੇ ਭਰੇ ਹੁੰਦੇ ਨੇ ਜੀ। ਨੀਅਤ ਤੇ ਦਿਲ ਸਾਫ਼ ਹੋਣਾ ਚਾਹੀਦਾ, ਲਾਲਚ ਜਿਹੜਾ ਉਹ ਘੱਟ ਤੋਂ ਘੱਟ ਹੋਣਾ ਚਾਹੀਦਾ। ਸੋ ਮਾਨ ਸਾਹਿਬ ਨੇ ਕਦੇ ਰੁਪਈਏ ਦਾ ਲਾਲਚ ਨਹੀਂ ਕਰਿਆ। ਮੈਨੂੰ ਲੱਗਦਾ ਜਿੰਨਾ ਪੈਸਾ ਆਉਂਦਾ ਸਾਰੇ ਤੁਹਾਨੂੰ ਦਿਖਦਾ ਹੀ ਹੋਊ, ਇੱਥੇ ਹੀ ਲੱਗਦਾ। ਕੋਈ ਸਾਡੇ ਖਜ਼ਾਨੇ ਘਰ ਦੇ ਨਹੀਂ ਕਦੇ ਭਰੇ। ਸਾਡੇ ਘਰ ਤਾਂ ਉਹੀ ਹਾਲਾਤ ਨੇ ਜੋ ਪਹਿਲਾਂ ਤੋਂ ਸੀਗੇ। ਕਈ ਵਾਰੀ ਅਜੇ ਵੀ ਐ ਹੋ ਜਾਂਦਾ ਵੀ ਹਾਲਾਤ ਔਖੇ ਨੇ, ਪਰ ਫਿਰ ਵੀ ਸਾਰ ਲਈਦਾ ਕਿ ਲੋਕਾਂ ਦਾ ਪਿਆਰ ਬਹੁਤ ਜ਼ਿਆਦਾ ਹੈ, ਇਹਦਾ ਮੁੱਲ ਨਹੀਂ ਦਿੱਤਾ ਜਾ ਸਕਦਾ ਕਿਤੇ ਵੀ। ਸੋ ਮੇਰੀ ਤੁਹਾਡੇ ਸਾਰਿਆਂ ਅੱਗੇ ਇਹੀ ਅਪੀਲ ਹੈ, ਸਪੈਸ਼ਲੀ ਮਾਵਾਂ ਨੂੰ, ਭੈਣਾਂ ਨੂੰ, ਮੈਂ ਦੇਖ ਰਹੀ ਹਾਂ ਵੀ ਹਜ਼ਾਰ ਰੁਪਈਏ ਦੀ ਆਸ ਹੁੰਦੀ ਹੈ ਵੀ ਮਾਨ ਸਾਹਿਬ ਨੇ ਵਾਅਦਾ ਕਰਿਆ ਸੀ, ਹਜ਼ਾਰ ਅਜੇ ਤੱਕ ਆਇਆ ਨਹੀਂ। ਸੋ ਇਹ ਵੀ ਮਾਨ ਸਾਹਿਬ ਦਾ ਕਹਿਣਾ ਹੈ ਵੀ ਜਲਦ ਤੋਂ ਜਲਦ ਇਹ ਹਜ਼ਾਰ ਰੁਪਈਏ ਵਾਲਾ ਜਿਹੜਾ ਵਾਅਦਾ ਉਹ ਵੀ ਪੂਰਾ ਕਰਨਗੇ। ਬਾਕੀ ਮੈਂ ਤੁਹਾਡੀ ਸਿਫਾਰਿਸ਼ ਕਰਨ ਨੂੰ ਬੈਠੀ ਹਾਂ, ਮੈਂ ਤਾਂ ਹਮੇਸ਼ਾ ਕਹਿੰਦੀ ਹਾਂ ਵੀ ਮੈਨੂੰ ਹਜ਼ਾਰ ਰੁਪਈਏ ਲਾਗੂ ਕਰ ਦਿਓ ਤਾਂ ਮੈਂ ਜਾਇਆ ਕਰੂੰ, ਨਹੀਂ ਬੀਬੀਆਂ ਮੇਰਾ ਗੁੱਟ ਫੜ ਲੈਂਦੀਆਂ ਨੇ ਵੀ ਹਜ਼ਾਰ ਕਦ ਦਓਗੇ। ਸੋ ਇਹ ਵੀ ਜਲਦ ਤੋਂ ਜਲਦ ਮਾਨ ਸਾਹਿਬ ਕਹਿੰਦੇ ਪੂਰਾ ਹੋਊਗਾ, ਤੁਹਾਡਾ ਜਿਹੜਾ ਹਜ਼ਾਰ ਹਜ਼ਾਰ ਹੈ ਤੁਹਾਡੇ ਭਰਾ ਨੇ ਜਿਹੜਾ ਵਾਅਦਾ ਕਰਿਆ ਉਹ ਪੂਰਾ ਕਰੂਗਾ। ਬਾਕੀ ਜੇ ਮਾਨ ਸਾਹਿਬ ਨੇ ਤੁਹਾਡੇ ਤੇ ਹੱਥ ਖੁੱਲ੍ਹਾ ਦੇ ਛੱਡਿਆ ਹੋਇਆ, ਕੋਈ ਫੰਡਾਂ ਦੀ ਘਾਟ ਨਹੀਂ ਛੱਡੀ, ਤੇ ਧੂਰੀ ਵਾਲਿਓ ਇਸ ਵਾਰ ਤੁਸੀਂ ਵੋਟਾਂ ਦੀ ਵੀ ਨਾ ਘਾਟ ਛੱਡਿਓ, ਨੱਕੋ ਨੱਕ ਵੋਟਾਂ ਭਰ ਦਿਓ, ਵਿਰੋਧੀਆਂ ਨੂੰ ਦੱਸ ਦਿਓ ਵੀ ਧੂਰੀ ਵੜਨਾ ਸੌਖਾ ਹੈ ਨਹੀਂਗਾ, ਕੰਮ ਗਿਣਾ ਦਿਓ ਇੱਕ ਵਾਰੀ ਵੀ ਕਿਹੜੇ ਕਿਹੜੇ ਕੰਮ ਹੋਏ ਨੇ, ਸੋ ਤਾਂ ਹੁਣ ਦੁਬਾਰਾ ਇੱਥੇ ਪੈਰ ਨਾ ਧਰ ਸਕਣ। ਸੋ ਆਪਾਂ ਇੱਕ ਤਰੀਕ ਨੂੰ ਵੱਧ ਤੋਂ ਵੱਧ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਵੋਟਾਂ ਪਾਈਏ ਤੇ ਮੀਤ ਹੇਅਰ ਜੀ ਨੂੰ ਇੱਥੋਂ ਜਿਤਾਈਏ। ਇੰਨੀ ਕੁ ਮੇਰੇ ਤੁਹਾਡੇ ਅੱਗੇ ਬੇਨਤੀ ਹੈ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਆਓ ਦੋ ਨਾਰੇ ਲਾ ਲਈਏ, ਇਨਕਲਾਬ ਇਨਕਲਾਬ, ਆਮ ਆਦਮੀ ਪਾਰਟੀ। ਤੇ ਬੀਬੀਆਂ ਨੂੰ ਸਪੈਸ਼ਲ ਮੇਰੀ ਅਪੀਲ ਹੈ ਕਿ ਘਰੇ ਨਾ ਬੈਠਿਓ ਜੀ।
ਯੋਗ ਆਮ ਆਦਮੀ ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਸਾਰੇ ਮੇਰੇ ਬਜ਼ੁਰਗ, ਮੇਰੇ ਵੀਰ, ਭੈਣਾਂ, ਮਾਤਾਵਾਂ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਬਾਈ ਜੀ ਕਹਿੰਦੇ ਆ ਆਸ਼ੀਰਵਾਦ, ਭੈਣਾਂ ਤਾਂ ਹਮੇਸ਼ਾ ਹੀ ਆਪਣੇ ਭਰਾਵਾਂ ਨੂੰ ਵਾਧਾ ਫੁੱਲਦਾ ਦੇਖਣਾ ਚਾਹੁੰਦੀਆਂ ਹੁੰਦੀਆਂ ਨੇ। ਸਭ ਤੋਂ ਵੱਡੀ ਖੁਸ਼ੀ ਹੁੰਦੀ ਹੈ ਜਦੋਂ ਪੇਕਿਆਂ ਵੱਲੋਂ ਠੰਡੀਆਂ ਹਵਾਵਾਂ ਆਉਂਦੀਆਂ ਨੇ। ਇਹ ਜਿਹੜਾ ਇਹ ਤਾਂ ਕੁਦਰਤ ਵੱਲੋਂ ਜਿਹੜਾ ਬਖਸ਼ਿਆ ਹੋਇਆ ਹੈਗਾ। ਬਾਕੀ ਜਿਹੜਾ ਮਾਣ ਤੁਸੀਂ ਨੇ ਵਧਾਇਆ ਸੀ ਬਾਈ ਦੀ ਇਲੈਕਸ਼ਨ 'ਚ, ਜਦੋਂ ਤੁਹਾਡੇ ਨੂੰ ਤੁਹਾਨੂੰ ਬੇਨਤੀ ਕੀਤੀ ਸੀ ਕਿ ਬਾਈ ਜੀ ਸਾਰੇ ਪੰਜਾਬ ਦੀ ਵਾਗਡੋਰ ਸੰਭਾਲ ਰਹੇ ਨੇ ਤੇ ਤੁਸੀਂ ਨੇ ਧੂਰੀ ਦੀ ਵਾਗਡੋਰ ਆਪ ਸੰਭਾਲਣੀ ਹੈ, ਤਾਂ ਤੁਸੀਂ ਨੇ ਇੰਨਾ ਫਤਵਾ ਜਿਹੜਾ ਦਿੱਤਾ ਸੀ ਤਾਂ ਉਹਦੇ ਨਾਲ ਮੇਰਾ ਜਿਹੜਾ ਸਿਰ ਸੀ ਉਹ ਮਾਣ ਨਾਲ ਉੱਚਾ ਹੋ ਗਿਆ। ਤੇ ਇਸੇ ਕਰਕੇ ਸਾਡੇ ਪਰਿਵਾਰ ਦਾ ਜਿਹੜਾ ਸਾਰਿਆਂ ਤੋਂ ਪਹਿਲਾਂ ਜਿਹੜਾ ਸਾਡਾ ਹੁੰਦੀ ਹੈ ਕੋਸ਼ਿਸ਼ ਕਿ ਧੂਰੀ ਦੇ ਹਲਕੇ 'ਚ ਕੋਈ ਵੀ ਕਿਸੇ ਦੇ ਵੀ ਸੁੱਖ ਦੇ ਦੁੱਖ ਦੇ ਕਿਸੇ ਦੇ ਵੀ ਕੰਮ ਅਸੀਂ ਆ ਸਕੀਏ ਤਾਂ ਬੜਾ ਸਾਨੂੰ ਫਖਰ ਮਹਿਸੂਸ ਹੁੰਦਾ ਹੈ, ਮਾਣ ਮਹਿਸੂਸ ਹੁੰਦਾ ਹੈ। ਤੇ ਅਸੀਂ ਤੁਹਾਡਾ ਇਹ ਕਰਜ਼ਾ ਕਦੇ ਵੀ ਨਹੀਂ ਲਾਹ ਸਕਦੇ, ਕਿਉਂਕਿ ਤੁਸੀਂ ਨੇ ਚੌਦਾਂ 'ਚ ਵੀ ਬਾਈ ਜੀ ਨੂੰ ਮਾਣ ਦਿੱਤਾ ਸੀ, ਫਿਰ ਉੱਨੀ 'ਚ ਵੀ, ਫਿਰ ਬਾਈ 'ਚ ਵੀ। ਇੱਕ ਬੰਦੇ ਨੂੰ ਜਦੋਂ ਬਾਰ-ਬਾਰ ਆਪਾਂ ਮਾਣ ਸਤਿਕਾਰ ਦਿੰਦੇ ਹਾਂ ਤਾਂ ਉਹਦੇ 'ਚ ਕੋਈ ਨਾ ਕੋਈ ਖੂਬੀ ਜ਼ਰੂਰ ਹੁੰਦੀ ਹੈ।
ਸੋ ਜਿਹੜੀਆਂ ਖੂਬੀਆਂ ਤੁਸੀਂ ਬਾਈ ਜੀ 'ਚ ਦੇਖੀਆਂ ਨੇ, ਉਹਨਾਂ ਤੇ ਤੁਹਾਡੇ ਭਰੋਸੇ ਤੇ ਪੂਰਾ ਉਤਰਨ ਦੀ ਦਿਨ ਰਾਤ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਦੀ ਇੱਕੋ ਕੋਸ਼ਿਸ਼ ਹੈ ਕਿ ਜਿਹੜਾ ਪੰਜਾਬ ਹੈ ਇਹ ਬਹੁਤ ਪਹਿਲਾਂ ਰਾਜੇ ਰਜਵਾੜਿਆਂ ਜਾਂ ਅਮੀਰਾਂ ਦੇ ਹੱਥਾਂ 'ਚ ਰਿਹਾ ਹੈਗਾ, ਇਹ ਆਮ ਲੋਕਾਂ ਨੂੰ ਇਹਦੇ ਨਾਲ ਜਿਹੜੀ ਕੋਈ ਵੀ ਸਰਕਾਰੀ ਕੋਈ ਫਾਇਦਾ ਨਹੀਂ ਸੀ ਕਦੇ ਹੋਇਆ। ਲੀਡਰ ਜਿੱਤਦੇ ਸੀ ਤੇ ਆਪਦੀਆਂ ਜਿਵੇਂ ਕਹਿ ਦੋ ਵੀ ਆਪਦੀਆਂ ਕੋਠੀਆਂ 'ਚ ਚਲੇ ਜਾਂਦੇ ਸੀ, ਆਮ ਲੋਕਾਂ ਬਾਰੇ ਕੋਈ ਨਹੀਂ ਸੀ ਸੋਚਦਾ। ਪੰਜ ਸਾਲ ਬਾਅਦ ਫੇਰ ਨਿਕਲਦੇ ਸੀ, ਫੇਰ ਲੋਕਾਂ ਕੋਲੇ ਕੋਈ ਜਿਵੇਂ ਆਪਾਂ ਕਹਿ ਦਈਏ ਵੀ ਕੋਈ ਉਹਨਾਂ ਕੋਲੇ ਸਾਡੇ ਕੋਲੇ ਕੋਈ ਹੋਰ ਬਦਲ ਹੀ ਨਹੀਂ ਸੀਗਾ। ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ ਤਾਂ ਤੁਸੀਂ ਦੇਖ ਹੀ ਰਹੇ ਹੋ, ਜੋ ਪੜ੍ਹਾਈ ਦੇ ਖੇਤਰ 'ਚ, ਜੋ ਦਵਾਈ ਦੇ ਹਸਪਤਾਲਾਂ ਦੇ ਖੇਤਰ 'ਚ, ਜੋ ਨੌਜਵਾਨਾਂ ਨੂੰ ਰੋਜ਼ਗਾਰ ਮਿਲ ਰਹੇ ਨੇ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ, ਕਾਬਲੀਅਤ ਦੇ ਹਿਸਾਬ ਨਾਲ ਰੋਜ਼ਗਾਰ ਮਿਲ ਰਿਹਾ ਹੈ। ਕਿਸਾਨਾਂ ਨੂੰ ਜੋ ਬਿਜਲੀ ਮਿਲ ਰਹੀ ਹੈ, ਨਹਿਰੀ ਪਾਣੀ ਮਿਲ ਰਿਹਾ ਹੈ, ਮੰਡੀਆਂ 'ਚ ਫਸਲ ਦਾ ਜਿਹੜਾ ਨਾਲ ਦੀ ਨਾਲ ਜਿਹੜੀ ਚੱਕੀ ਜਾਂਦੀ ਹੈ ਉਹਨਾਂ ਨੂੰ ਪੂਰਾ ਉਹਨਾਂ ਦਾ ਜੋ ਮੁੱਲ ਮਿਲ ਰਿਹਾ ਹੈ। ਇਹ ਸਾਰਾ ਤਾਂ ਹੋ ਸਕਿਆ ਕਿਉਂਕਿ ਤੁਸੀਂ ਨੇ ਇਹ ਤਾਕਤ ਦਿੱਤੀ ਹੈ। ਬਾਈ ਜੀ ਦੀ ਤਾਕਤ ਤੁਸੀਂ ਹੋ। ਸੋ ਅਸੀਂ ਤਾਂ ਤੁਹਾਡੇ ਕੋਲੇ ਬਾਰ-ਬਾਰ ਆਉਣਾ ਹੈ, ਤੁਹਾਨੂੰ ਬਾਰ-ਬਾਰ ਬੇਨਤੀ ਕਰਨੀ ਹੈ, ਆਪਦਾ ਪਰਿਵਾਰ ਸਮਝ ਕੇ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਮਾਣ ਹੈ ਇਹ ਇਸੇ ਤਰ੍ਹਾਂ ਤੁਸੀਂ ਬਣਾਈ ਰੱਖਣਾ ਹੈ, ਤਾਂ ਕਿ ਵਿਰੋਧੀ ਜਿਹੜੇ ਅਗਲੀ ਵਾਰ ਤੋਂ ਆਉਣ ਦੀ ਕੋਈ ਇੱਥੋਂ ਖੜੇ ਹੋਣ ਦੀ ਕੋਸ਼ਿਸ਼ ਹੀ ਨਾ ਕਰੇ। ਜਦੋਂ ਇੰਨਾ ਕਿਸੇ ਨੂੰ ਇੱਕ ਵਾਰੀ ਪਤਾ ਲੱਗ ਜਾਂਦਾ ਨਾ ਵੀ ਇੱਥੇ ਹੁਣ ਦਾਲ ਨਹੀਂ ਗਲਣੀ ਹੈਗੀ, ਤਾਂ ਉਹ ਫਿਰ ਅਗਲੀ ਵਾਰ ਤੋਂ ਆਉਣ ਦੀ ਕੋਈ ਹਿੰਮਤ ਹੀ ਨਹੀਂ ਕਰਦਾ। ਸੋ ਤੁਸੀਂ ਨੇ ਐਡਾ ਮਾਣ ਸਤਿਕਾਰ ਦਿੱਤਾ ਸਾਡੇ ਪਰਿਵਾਰ ਨੂੰ, ਅਸੀਂ ਹਮੇਸ਼ਾ ਤੁਹਾਡੇ ਵਿੱਚ ਹਾਜ਼ਰ ਹਾਂ, ਤੁਹਾਡੇ ਨਾਲ ਤੁਹਾਡੇ ਹਰ ਸੁੱਖ ਦੁੱਖ ਵਿੱਚ ਅਸੀਂ ਖੜੇ ਹਾਂ। ਤੇ ਜਿਵੇਂ ਅੰਕਲ ਜੀ ਨੇ ਕਿਹਾ ਕਿ ਸਾਨੂੰ ਮਾਣ ਹੈ, ਇਹ ਮਾਣ ਜਿਹੜਾ ਹੁੰਦਾ ਨਾ ਆਪਣੇ ਬੱਚਿਆਂ ਤੇ ਜਾਂ ਆਪਣੇ ਭਰਾ ਤੇ ਪੁੱਤ ਤੇ ਹੁੰਦਾ ਹੈ ਕਿ ਇਹ ਕਰੂਗਾ, ਇਹ ਕੋਸ਼ਿਸ਼ ਕਰ ਰਿਹਾ ਹੈ ਹਰ ਇੱਕ ਚੀਜ਼ ਨੂੰ। ਪਰ ਜਿਵੇਂ ਇਹਨਾਂ ਨੂੰ ਪਤਾ ਹੈ, ਤਜਰਬਾ ਹੈ ਕਿ ਜੇ ਇੱਕ ਘਰ ਵੀ ਆਪਾਂ ਕਿਸੇ ਖੰਡਰ ਘਰ ਨੂੰ ਸਾਂਭਦੇ ਹਾਂ ਤਾਂ ਉਹਨੂੰ ਵੀ ਕੁਝ ਦਿਖਦਾ ਕਰਨ ਵਾਸਤੇ ਟਾਈਮ ਲੱਗ ਜਾਂਦਾ ਹੈ। ਸੋ ਉਹੀ ਹੈ ਕਿ ਹਰੇਕ ਸਿਸਟਮ ਨੂੰ ਬਦਲਣ ਵਾਸਤੇ, ਕਿਉਂਕਿ ਬਹੁਤ ਵੱਡਾ ਸਿਸਟਮ ਸੀ, ਸਭ ਤੋਂ ਵੱਡੀ ਜਿਹੜੀ ਗੱਲ ਇਹ ਹੋਈ ਹੈ ਕਿ ਆਪਣੀ ਵਿਰੋਧੀ ਹੁਣ ਇੱਕ ਨਹੀਂ ਪਾਰਟੀ ਰਹੀ, ਆਪਣੀਆਂ ਵਿਰੋਧੀ ਸਾਰੀਆਂ ਨੇਗੀਆਂ, ਉਹ ਸਾਰੇ ਰਲ ਜਾਂਦੇ ਨੇ। ਸੋ ਸਾਰੇ ਰਲ ਕੇ ਇੱਕੋ ਹੀ ਕੰਮ ਕਰਦੇ ਨੇ ਕਿ ਭਗਵੰਤ ਮਾਨ ਨੂੰ ਭੰਡਣਾ ਹੈ ਉਹਨਾਂ ਦਾ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇਹ ਬੰਦਾ ਜਿਹੜਾ ਇਹ ਪਹਿਲਾਂ ਵੀ ਆਪਦੇ ਜਿਹੜੇ ਕੈਰੀਅਰ 'ਚ ਵੀਹ ਸਾਲ ਲੋਕਾਂ 'ਚ ਵਿਚਰਦਾ ਰਿਹਾ, ਇਹਨੂੰ ਹਰ ਇੱਕ ਦੀ ਰਗ ਰਗ ਦਾ ਪਤਾ ਹੈ ਕਿ ਕਿਸਾਨ ਦੀ ਕੀ ਲੋੜ ਹੈ, ਇੱਕ ਮਜ਼ਦੂਰ ਦੀ ਕੀ ਲੋੜ ਹੈ, ਇੱਕ ਨੌਜਵਾਨ ਨੂੰ ਕੀ ਚਾਹੀਦਾ ਹੈ, ਇੱਕ ਬਜ਼ੁਰਗ ਨੂੰ ਕੀ ਚਾਹੀਦਾ ਹੈ। ਇਹ ਆਮ ਘਰਾਂ 'ਚੋਂ ਉੱਠੇ ਹੋਏ ਧੀਆਂ ਪੁੱਤ ਇਹ ਚੀਜ਼ ਸਮਝ ਸਕਦੇ ਨੇ।
ਸੋ ਅਸੀਂ ਤਾਂ ਬਾਰ-ਬਾਰ ਤੁਹਾਡੇ ਕੋਲ ਆਉਂਦੇ ਹਾਂ, ਬੇਨਤੀ ਕਰਨ ਆਉਂਦੇ ਹਾਂ, ਮਾਣ ਮਹਿਸੂਸ ਕਰਦੇ ਹਾਂ, ਕਿਉਂਕਿ ਬਾਈ ਜੀ ਜਦੋਂ ਵੀ ਪੂਰੀ ਪੰਜਾਬ ਦੀ ਸੰਭਾਲ ਰਹੇ ਨੇ ਕਮਾਨ, ਤੇ ਅਸੀਂ ਉਹਨਾਂ ਨੂੰ ਕਿਹਾ ਹੋਇਆ ਕਿ ਧੂਰੀ ਦੀ ਜ਼ਿੰਮੇਵਾਰੀ ਸਾਡੀ ਹੈ। ਹੁਣ ਤੁਸੀਂ ਨੇ ਸਾਡਾ ਇਹ ਮਾਣ ਵਧਾਉਣਾ ਹੈਗਾ। ਧੂਰੀ 'ਚ ਜਿਹੜੇ ਡਿਵੈਲਪਮੈਂਟ ਦੇ ਕੰਮ ਹੋਏ ਨੇ ਉਹ ਤੁਹਾਨੂੰ ਪਤਾ ਹੀ ਹੈਗਾ। ਓਂਕਾਰ ਬਾਈ ਜੀ ਦਫ਼ਤਰ ਸਾਂਭਦੇ ਨੇ, ਤਾਂ ਉੱਥੇ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ, ਬਿਨਾਂ ਕਿਸੇ ਖੁੰਦਕ ਤੋਂ ਜਿਹੜਾ ਵੀ ਕੋਈ ਜਾਂਦਾ ਹੈ ਉਹਦਾ ਕੰਮ ਹੁੰਦਾ, ਕਿਉਂਕਿ ਬਾਈ ਜੀ ਨੇ ਕਿਹਾ ਹੋਇਆ ਕਿ ਮੈਂ ਮੁੱਖ ਮੰਤਰੀ ਸਾਰਿਆਂ ਦਾ। ਸੋ ਕੋਈ ਵੀ ਤੁਸੀਂ ਨੇ ਕਿਸੇ ਤਰ੍ਹਾਂ ਦੀ ਕਿਸੇ ਨਾਲ ਪਾਰਟੀਬਾਜ਼ੀ ਦਾ ਕੋਈ ਉਹ ਨਹੀਂ ਕਰਨਾ ਹੈਗਾ। ਸੋ ਸਾਡੇ ਪਰਿਵਾਰ 'ਚ ਵਾਧਾ ਵੀ ਹੋ ਰਿਹਾ, ਤੁਸੀਂ ਆਪ ਹੀ ਦੇਖ ਰਹੇ ਹੋ, ਲੋਕ ਆ ਰਹੇ ਨੇ। ਉਹਦਾ ਕਾਰਨ ਕੀ ਹੈ? ਕਿਉਂਕਿ ਉਹ ਬਾਈ ਜੀ ਦੇ ਕੰਮਾਂ ਤੋਂ ਬਹੁਤ ਜ਼ਿਆਦਾ ਖੁਸ਼ ਨੇ। ਉਹਨਾਂ ਨੂੰ ਲੱਗ ਰਿਹਾ ਹੈ ਕਿ ਇਹ ਬੰਦਾ ਜੋ ਕਹਿੰਦਾ ਹੈ ਇਹ ਕਰਦਾ ਵੀ ਹੈ। ਸੋ ਤੁਹਾਡਾ ਇਹੀ ਜਿਹੜਾ ਮਾਣ ਸਤਿਕਾਰ ਅਸੀਂ ਚਾਹੁੰਦੇ ਹਾਂ ਕਿ ਹੁਣ ਮੀਤ ਹੇਅਰ ਜਦੋਂ ਇਲੈਕਸ਼ਨ ਇੱਕ ਤਰੀਕ ਨੂੰ ਜਦੋਂ ਤੁਸੀਂ ਵੋਟਾਂ ਪਾਓ ਤਾਂ ਉਹਨੂੰ ਆਪਣਾ ਬੱਚਾ ਸਮਝ ਕੇ, ਆਪਣਾ ਭਰਾ ਸਮਝ ਕੇ, ਕਿਉਂਕਿ ਉਹ ਵੀ ਦੋ ਵਾਰ ਪਹਿਲਾਂ ਐਮ ਐਲ ਏ ਰਹਿ ਚੁੱਕਿਆ ਹੈ, ਮੰਤਰੀ ਰਹਿ ਚੁੱਕਿਆ ਹੈ, ਸੋ ਉਹਦਾ ਵੀ ਪਰਖਿਆ ਹੋਇਆ ਹੈ ਉਹ। ਸੋ ਉਹ ਤੁਹਾਡਾ ਮਾਣ ਹਮੇਸ਼ਾ ਉੱਚਾ ਕਰੂਗਾ, ਤੁਹਾਨੂੰ ਕਦੇ ਵੀ ਕੋਈ ਉਲਾਂਭਾ ਨਹੀਂ ਦਊਗਾ। ਬਾਕੀ ਅਸੀਂ ਤਾਂ ਹੈਗੇ ਹੀ ਹਾਂ, ਸਾਡੀ ਤਾਂ ਡਿਊਟੀ ਧੂਰੀ 'ਚ ਹੈਗੀ। ਸੋ ਸਾਡੀ ਤਾਂ ਪਰਿਵਾਰ ਦੀ ਇਹੀ ਕੋਸ਼ਿਸ਼ ਹੈ ਕਿ ਅਸੀਂ ਤੁਹਾਡੇ ਨਾਲ ਹਮੇਸ਼ਾ ਜੁੜੇ ਰਹੀਏ ਤੇ ਤੁਹਾਡੇ ਸੁੱਖ ਦੁੱਖ ਵਿੱਚ ਹਿੱਸੇਦਾਰ ਬਣੀਏ ਤੇ ਤੁਹਾਡਾ ਮਾਣ ਜਿਹੜਾ ਪਿਆਰ ਇਸੇ ਤਰ੍ਹਾਂ ਲੈਂਦੇ ਰਹੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੰਬਰ ਨੌਂ ਦੇ ਵਿੱਚ ਅੱਜ ਗੁਰਮੀਤ ਮੀਤ ਹੇਅਰ ਜੀ ਦੇ ਸਪੋਰਟ ਦੇ ਵਿੱਚ ਪ੍ਰੋਗਰਾਮ ਰੱਖਿਆ। ਉਸ ਪ੍ਰੋਗਰਾਮ ਦੇ ਵਿੱਚ ਡਾਕਟਰ ਗੁਰਪ੍ਰੀਤ ਕੌਰ, ਧਰਮ ਪਤਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ, ਉਹਨਾਂ ਦੇ ਨਾਲ ਉਹਨਾਂ ਦੀ ਭੈਣ ਮਨਪ੍ਰੀਤ ਕੌਰ ਤੇ ਸਮੁੱਚੀ ਮਾਨ ਸਾਹਿਬ ਦੀ ਟੀਮ ਪਹੁੰਚ ਰਹੀ ਹੈ। ਤੇ ਵਾਰਡ ਨੰਬਰ ਨੌਂ ਦੇ ਵਿੱਚੋਂ ਪਿਛਲੇ ਮਾਨ ਸਾਹਿਬ ਨੂੰ ਵੀ ਸਭ ਤੋਂ ਵੱਧ ਵੋਟਾਂ ਪਈਆਂ ਸੀ, ਗੁਰਮੇਲ ਘਰਾਚੋਂ ਜੀ ਨੂੰ ਵੀ ਸਭ ਤੋਂ ਵੱਧ ਵੋਟਾਂ ਪਈਆਂ ਸੀ। ਹੁਣ ਵੀ ਅਸੀਂ ਪੂਰਾ ਜ਼ੋਰ ਲਾਇਆ ਹੋਇਆ ਹੈ ਵੀ ਗੁਰਮੀਤ ਮੀਤ ਹੇਅਰ ਜੀ ਨੂੰ ਜਿੰਨੀਆਂ ਵੋਟਾਂ ਪਿੱਛੇ ਪਈਆਂ ਸੀ, ਓਨੀਆਂ ਇਸ ਵਾਰਡ ਦੇ ਵਿੱਚੋਂ ਲੀਡ ਦਵਾਵਾਂਗੇ।